ਰਣਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ, ਭਾਈ AMRITPAL singh ਅੱਜ ਸਹੁੰ ਚੁੱਕ ਰਹੇ ਨੇ, ਕਿੱਦਾਂ ਪਿੰਡ ਦਾ ਮਾਹੌਲ ਹੈ ਜੀ?
ਬਹੁਤ ਵਧੀਆ ਮਾਹੌਲ ਜੀ, ਬਹੁਤ ਖੁਸ਼ੀ ਹੈ ਸਾਰਿਆਂ ਨੂੰ ਜੀ। ਅੱਜ ਤੇ ਸਮਾਈ ਨਹੀਂ ਜਾਂਦੀ ਖੁਸ਼ੀ ਜਿੰਨੀ ਖਾਨ ਖੁਸ਼ੀ ਆ ਸੰਗਤ ਨੂੰ ਵੀ ਤੇ ਪੰਜਾਬ ਨੂੰ ਬਹੁਤ ਖੁਸ਼ੀ ਆ ਅੱਜ ਤੇ।
ਪਰ ਸਰਕਾਰਾਂ ਨੂੰ ਰਾਸ ਨਹੀਂ ਆਈ ਸੀ।
ਉਹਨਾਂ ਰਾਸ ਕਿੱਥੇ ਆਉਣੀ ਜੀ, ਉਹਨਾਂ ਨੂੰ ਤੇ ਸੀਟਾਂ ਹੀ ਤਿੰਨ ਰਹਿ ਗਈਆਂ ਉਹਨਾਂ ਦੀਆਂ ਤੇ ਸਰਕਾਰਾਂ ਦੀਆਂ ਤੇ।
ਹੂੰ
ਤੇ ਬੀਜੇਪੀ ਨੂੰ ਉਂਝ ਨਹੀਂ ਮਿਲੀ ਕੋਈ ਸੀਟ, ਪੰਜਾਬ ਨੂੰ ਆਮ ਪਾਰਟੀ ਨੂੰ ਤਿੰਨ ਸੀਟਾਂ ਮਿਲੀਆਂ ਵਾ, ਅਕਾਲੀ ਦਲ ਨੂੰ ਇੱਕ ਸੀਟ ਮਿਲੀ ਆ।
ਹੂੰ
ਇਹਨਾਂ ਨੂੰ ਰਾਸ ਨਹੀਂ ਮਿਲਣਾ ਹੁਣ ਕੁਛ ਵੀ, ਗਾਂਹ ਸਤਾਈ ਕੁਛ ਨਹੀਂ ਮਿਲਣਾ ਇਹਨਾਂ ਨੂੰ ਤੇ।
ਸਰਕਾਰਾਂ ਦੀ ਮਨਸ਼ਾ ਕੀ ਲੱਗਦੀ ਹੈ ਭਾਈ AMRITPAL singh ਨੂੰ ਲੈ ਕੇ ਜੀ?
ਇਹਨਾਂ ਨੂੰ ਚਾਹੁੰਦੇ ਆ ਬਸ ਦਬੇ ਰਹਿਣ ਤੇ ਨਸ਼ਾ ਵਰਤੋਂ ਅਸੀਂ ਵੰਡਦੇ ਰਹੀਏ ਲੋਕਾਂ ਨੂੰ, ਤੇ ਚਾਹੁੰਦੇ ਆ ਅਸੀਂ ਸਿੱਖ ਕੌਮ ਨੂੰ ਉੱਠਣ ਨਾ ਦੇਈਏ।
ਲੱਗਦਾ ਕਿ ਭਾਈ AMRITPAL singh ਦੇ ਵੱਲੋਂ ਦੁਬਈ ਤੋਂ ਆ ਕੇ ਲਹਿਰ ਚਾਲੂ ਕੀਤੀ ਗਈ ਸੀ ਨਸ਼ੇ ਮੁਹਿੰਮ।
ਉਹ ਤੇ ਨਸ਼ੇ ਵਾਸਤੇ ਕੀਤਾ ਮਹਾਰਾਜ ਨੇ, ਜੋ ਉਹਨੂੰ ਭੇਜਿਆ ਸੀ ਬਾਹਰ, ਪਰਮਾਤਮਾ ਨੇ ਭੇਜਿਆ ਉਹਨੂੰ ਸਿੱਧਾ ਜੀ।
ਚਾਲੂ ਜੀ ਜੀ
ਉਹਨਾਂ ਪਰਮਾਤਮਾ ਨੇ ਭੇਜ ਕੇ ਨਸ਼ਾ ਛਡਾਉਣ ਤੇ ਤੇ ਅੰਮ੍ਰਿਤ ਛਕਾਉਣ ਵਾਸਤੇ ਉਹਨਾਂ ਨੂੰ ਭੇਜਿਆ ਜ਼ਰੂਰ ਮਹਾਰਾਜ ਦਸਵੇਂ ਪਾਤਸ਼ਾਹ ਨੇ, ਮਹਾਰਾਜ ਅਕਾਲ ਪੁਰਖ ਨੇ ਭੇਜਿਆ ਉਹਨਾਂ ਨੂੰ ਤੇ
ਹੂੰ
ਤੇ ਇਹਨਾਂ ਨੂੰ ਰਾਸ ਕਿੱਥੇ ਹੋਣਾ ਜੀ ਆ ਸਰਕਾਰਾਂ ਨੂੰ ਤੇ।
ਹੁਣ ਪਰਿਵਾਰ ਦੇ ਮੈਂਬਰ ਚ ਸਾਰੇ ਪਰਿਵਾਰ ਗਏ ਸੀ?
ਸਾਰਾ ਪਰਿਵਾਰ ਗਿਆ ਹੋਇਆ ਜੀ।
ਤੇ ਪਰਿਵਾਰ ਦੇ ਵਿੱਚ ਕੋਈ ਗੱਲਬਾਤ ਹੁੰਦੀ ਸੀ?
ਹਾਲੇ ਗੱਲਬਾਤ ਕੋਈ ਨਹੀਂ ਮੇਰੀ ਇਸ ਟਾਈਮ ਹੋਈ ਕੋਈ। ਜੇ ਉਹ
ਲ- ਲੱਗਦਾ ਕਿ ਜਿੱਥੇ ਸਰਕਾਰ ਨੇ ਤਾਂ ਬਹੁਤ ਹੀ ਕੋਸ਼ਿਸ਼ ਕੀਤੀ, ਪਰ ਵੱਡਾ ਫਤਵਾ ਦਿੱਤਾ ਹੈ ਲੋਕਾਂ ਨੇ, ਖਡੂਰ ਸਾਹਿਬ ਦੇ ਲੋਕਾਂ ਨੇ।
ਤੇ ਉਹਦੇ ਫ- ਉਹਦੇ ਸਰਕਾਰਾਂ ਦਬਾਉਂਦੀਆਂ ਦਬਾਉਂਦੀਆਂ ਹਰ ਇੱਕ ਨੂੰ, ਭਾਵੇਂ ਮਾੜੀ ਕੋਈ ਗੱਲ ਹੋਵੇ ਤਾਂ ਵੀ ਪੁਲਿਸ ਉੱਥੇ ਭੱਜ ਆਉਂਦੀ ਆ, ਭਜਾ ਦਿੰਦੀ ਸਰਕਾਰ, ਜਾਓ ਉਹਦੇ ਘਰੇ ਜਾਓ, ਫਲਾਣੇ ਕਾ ਜਾਓ।
ਹੂੰ
ਸਿੱਖਾਂ ਵਾਸਤੇ ਹੀ ਆ,
ਹੂੰ
ਹੋਰ ਕਿਸੇ ਵਾਸਤੇ ਥੋੜ੍ਹਾ, ਹਿੰਦੂਆਂ ਵਾਸਤੇ ਥੋੜ੍ਹਾ ਹੈਗਾ ਵਾ।
ਉਹ ਭਾਈ AMRITPAL singh ਦੇ ਵੱਲੋਂ ਇਹ ਇੱਕ ਸਰੋਪਾ ਤੇ ਪ੍ਰਸ਼ਾਦ ਵੀ ਮੰਗਾਇਆ ਗਿਆ ਸੀ, ਕਹਿੰਦੇ ਸਹੁੰ ਚੁੱਕਣ ਤੋਂ ਪਹਿਲਾਂ ਅਰਦਾਸ ਕੀਤੀ ਜਾਊਗੀ।
ਹਾਂਜੀ ਹਾਂਜੀ, ਉਹ ਅਰਦਾਸ ਕਰਦੇ, ਉਹਦੇ ਕਰਦੇ ਅਰਦਾਸ, ਜਦੋਂ ਤੁਰਦੇ ਉਦੋਂ ਅਰਦਾਸ ਕਰਦੇ ਆ ਜੀ। ਉਹ ਘਰੋਂ ਤੁਰਨਾ ਤਾਂ ਵੀ ਅਰਦਾਸ ਕਰਦੇ ਸੀ, ਜੇ ਪਾਸੇ ਹੋਣ ਤਾਂ ਵੀ ਰਾ- ਅਰਦਾਸ ਕਰਕੇ ਤੁਰਦੇ ਸੀ।
ਹੂੰ ਮਾਹੌਲ ਕਿੱਦਾਂ ਪਿੰਡ ਦਾ ਫਿਰ ਅੱਜ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਖੁਸ਼।
ਕਿੰਨੇ ਲੋਕ ਗਏ ਆ ਜੀ ਉੱਥੇ ਦਿੱਲੀ?
ਸਾਰਾ ਪਰਿਵਾਰ ਹੀ ਗਿਆ ਹੋਇਆ ਜੀ। ਇੱਥੋਂ ਗੱਡੀਆਂ ਬਹੁਤ ਗਈਆਂ ਜੀ, ਪਾਸਿਓਂ ਗਈਆਂ, ਆਪਣਾ ਦੱਸਿਆ ਨਹੀਂ ਕਿ ਲੋਕਾਂ ਸਿੰਘਾਂ ਨੇ, ਸੰਗਤ ਨੇ ਦੱਸਿਆ ਨਹੀਂ ਕਿਸੇ ਨੂੰ ਵੀ ਗੱਡੀਆਂ।
ਅਖੰਡ ਪਾਠ ਦੇ ਭੋਗ ਪਾਏ ਜਾਣਗੇ ਜੀ?
ਹਾਂਜੀ, ਅਖੰਡ ਪਾਠ ਕੱਲ੍ਹ ਨੂੰ ਆਰੰਭ ਕੀਤਾ ਜਾਊਗਾ, ਸਹੁੰ ਚੁੱਕ ਰਹੇ ਅੱਜ ਤੇ ਫਿਰ ਕੱਲ੍ਹ ਅਖੰਡ ਪਾਠ ਆਰੰਭ ਹੋਣਗੇ।
ਹੂੰ।
ਮਤਲਬ ਜਿਹੜਾ ਅਸੀਂ ਬੰਦਾ ਚੁਣਿਆ ਹੈਗਾ ਵੀ ਹੁਣ ਕਸਮ ਚੁੱਕੂਗਾ ਤੇ ਖੁਸ਼ੀ ਹੋਣੀ ਆ।
ਹੂੰ।
ਹੈ ਕਿ ਨਹੀਂ?
ਕਿਸ ਤਰ੍ਹਾਂ ਦਾ ਉਹਦਾ ਪਿੰਡ ਪੱਧਰ ਦੇ ਉੱਤੇ ਕਿੱਦਾਂ ਦਾ ਮਾਹੌਲ ਹੈ, ਕਿੱਦਾਂ ਦਾ ਸਹਿਯੋਗ ਰਿਹਾ ਇਲੈਕਸ਼ਨ ਦੇ ਵਿੱਚ?
ਬਹੁਤ ਵਧੀਆ, ਪੂਰੀ ਦੁਨੀਆ ਹੀ ਉਹਦੇ ਵੱਲ ਹੈ। ਮਤਲਬ ਹਿਸਾਬ ਲਾ ਲਓ ਵੀ ਪਚਾਨਵੇਂ ਪਰਸੈਂਟ ਦੁਨੀਆ ਉਹਦੇ ਵੱਲ ਹੋਊਗੀ। ਉਹ ਦੋ ਚਾਰ ਬੰਦੇ ਹੁੰਦੇ ਆ ਪਿੰਡਾਂ 'ਚ ਵੀ ਸਾਰੇ ਥਾਂ ਵੱਧ ਘੱਟ, ਬਾਕੀ ਬਿਲਕੁਲ ਸਹੀ ਹੈ, ਸਾਰੀ ਦੁਨੀਆ ਹੀ ਖੁਸ਼ ਹੈ। ਉਹ ਇਹ ਹੁਣ ਗੌਰਮੈਂਟ ਦਾ ਨਾ ਜਿੱਦਾਂ ਉਹਨੂੰ ਐਨ ਐਸ ਏ ਲੱਗੀ ਆ ਤੇ ਹੁਣ ਜਦੋਂ ਚਿਰ ਉਹਨੂੰ ਲਿਆਉਣਗੇ ਫਿਰ ਹੀ ਸੋਚ ਕੋ ਅੰਦਰੋਂ ਜਿਹੜਾ ਬੰਦਾ ਜੇਲ੍ਹ 'ਚ ਤਾੜਿਆ ਉਹ ਜਿੱਦਾਂ ਥੋੜ੍ਹਾ ਹੁਣ ਆਪਣੀ ਮਰਜ਼ੀ ਨਾਲ ਤੇ ਆ ਨਹੀਂ ਸਕਦਾ। ਹੁਣ ਉਹ ਜਿੱਦਾਂ ਉਹਨਾਂ ਨੇ ਹੁਣ ਕਾਰਵਾਈ ਕੀਤੀ ਆ ਕੋਰਟ ਦੇ ਥਰੂ, ਹੁਣ ਉਹਨਾਂ ਨੂੰ ਮਨਜ਼ੂਰੀ ਮਿਲੀ ਆ ਤੇ ਫਿਰ ਆਉਣਾ ਹੁਣ ਆਪਣਾ ਸਹੁੰ ਚੁੱਕ ਸਮਾਗਮ ਉਹਦਾ ਜਿੱਦਾਂ ਵੀ ਹੋਣਾ ਕਰਨਗੇ ਹੁਣ।
ਬਹੁਤ ਵਧੀਆ ਗੱਲ ਹੈ, ਪਹਿਲਾਂ ਚੁੱਕਣੀ ਚਾਹੀਦੀ ਸੀ ਜਦੋਂ ਅ, ਜਿੱਤ ਗਏ, ਜਦੋਂ ਗੌਰ ਆਪਣਾ ਸ- ਸੰਗਤ ਉਹਦੇ ਨੇ ਲੋਕਾਂ ਨੇ ਉਹਨਾਂ ਨੂੰ ਫਤਵਾ ਦੇ ਦਿੱਤਾ, ਪਸੰਦ ਕਰਨ ਦੇ ਆ, ਤੇ ਫਿਰ ਤੇ ਸਹੁੰ ਚੁਕਾਉਣੀ ਚਾਹੀਦੀ ਉਹਨੂੰ ਪਹਿਲਾਂ ਹੀ। ਪਿੰਡ ਸਾਰੇ ਪਿੰਡ ਹੀ ਖੁਸ਼ ਆ, ਪਿੰਡ ਕੇ ਪੂਰਾ ਇਲਾਕਾ ਜਿਨ੍ਹਾਂ ਨੇ ਵੋਟਾਂ ਪਾਈਆਂ ਸਾਰੇ ਖੁਸ਼ ਆ।
ਪਿੰਡ ਪੱਧਰ ਤੇ ਠੀਕ ਠਾਕ ਹੀ ਆ ਵੈਸੇ ਸਾਰਾ ਕੁਝ, ਜੋ ਮਤਲਬ ਜਿਸ ਤਰ੍ਹਾਂ ਧਰਮ ਪ੍ਰਚਾਰ ਕਰ ਰਿਹਾ ਹੈ ਉਹਨੂੰ ਕਰਨ ਦੇਣਾ ਚਾਹੀਦਾ ਹੈ। ਅੰਮ੍ਰਿਤ ਛਕਾ ਰਿਹਾ ਲੋਕਾਂ ਨੂੰ, ਅੰਮ੍ਰਿਤ ਛਕਾਉਣ ਦੇਣਾ ਚਾਹੀਦਾ। ਨਸ਼ਿਆਂ ਤੋਂ ਹੁਣ ਜੇ ਗੌਰਮੈਂਟ ਨਸ਼ੇ ਨਹੀਂ ਬੰਦ ਕਰ ਸਕਦੀ ਤੇ ਜੇ ਕੋਈ ਕਰਕੇ ਕਰ ਰਿਹਾ ਬੰਦ ਤੇ ਕਰਨ ਗੌਰਮੈਂਟ ਨਾਲ ਮਦਦ ਕਰਨੀ ਚਾਹੀਦੀ ਆ। ਇਹ ਵੋਟਾਂ ਤੇ ਲੈਂਦੇ ਆ ਵੀ ਜਦੋਂ ਅਹ, ਵੀ ਅਸੀਂ ਨਸ਼ੇ ਬੰਦ ਕਰਾਂਗੇ, ਅਸੀਂ ਜੋ ਵੀ ਆ ਅਮ, ਬੇਅਦਬੀ ਦੇ ਮ, ਦੇਵਾਂਗੇ, ਜਿਹੜਾ ਹੈਗਾ ਵਾ ਇਨਸਾਫ ਦੇਵਾਂਗੇ, ਔਰ ਆਪ ਨਾਲੇ ਰਾਜਨੀਤੀ ਕਰ ਜਾਂਦੇ, ਮੁੜ ਕੇ ਕੁਛ ਕਰਦੇ ਵੀ ਨਹੀਂ ਹੈਗੀ, ਤੇ ਜੇ ਕੋਈ ਕਰਨ ਲੱਗਦਾ ਤਾਂ ਉਹਨੂੰ ਹਟਾ ਦਿੰਦੇ।